ਕੇਂਦਰ ਦੀ ਮੋਦੀ ਸਰਕਾਰ ਦੇ ਵੱਲੋਂ ਲੋਕ ਸਭਾ ਦੇ ਵਿੱਚ ਵਨ ਨੇਸ਼ਨ ਵਨ ਇਲੈਕਸ਼ਨ ਦੇ ਪ੍ਰਸਤਾਵ ਤੇ ਵੱਖ-ਵੱਖ ਰਾਜਾਂ ਦੇ ਨੇਤਾਵਾਂ ਦੇ ਵਿਚਾਰ ਅਤੇ ਪ੍ਰਤੀਕਰਮ ਪ੍ਰਗਟ ਕੀਤੇ ਜਾ ਰਹੇ ਹਨ, ਜਿਸ ਦਾ ਕਿ ਪ੍ਰਗਟਾਵਾ ਵਿਧਾਨ ਸਭਾ ਪੰਜਾਬ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਇੱਕ ਪ੍ਰੋਗਰਾਮ ਦੇ ਵਿੱਚ ਵੀ ਆਪਣੀ ਤਿੱਖੀ ਪ੍ਰਤੀਕਿਰਿਆ ਪ੍ਰਗਟਾਈ ਹੈ। ਵਿਧਾਇਕ ਕੁਲਤਾਰ ਸਿੰਘ ਸੰਧਵਾਂ ਸਪੀਕਰ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇੱਕ ਦੇਸ਼ ਇੱਕ ਚੋਣ ਨਹੀਂ, ਸਗੋਂ ਇੱਕ ਦੇਸ਼ ਇੱਕ ਸਿੱਖਿਆ ਹੋਣੀ ਚਾਹੀਦੀ ਹੈ। ਮੈਂ ਕਹਿੰਦਾ ਹਾਂ ਕਿ ਜੇਕਰ ਆਗੂ ਆਪਸ ਦੇ ਵਿੱਚ ਆਉਂਦੇ ਰਹਿਣ ਤਾਂ ਹਰ ਰੋਜ਼ ਚੋਣਾਂ ਹੋਣੀਆਂ ਚਾਹੀਦੀਆਂ ਹਨ। ਜੇਕਰ ਇੱਕ ਚੋਣ ਹੋਈ ਤਾਂ ਲੀਡਰ ਲੋਕਾਂ ਦੇ ਵਿੱਚ ਨਹੀਂ ਆਉਣਗੇ। ਜਦੋਂ ਚੋਣਾਂ ਆਉਣਗੀਆਂ ਤਾਂ ਫਿਰ ਉਹ ਫਿਰ ਤੋਂ ਆ ਕੇ ਬੈਠ ਜਾਣਗੇ।
ਇਹ ਸਾਰੇ ਮਤਲਬ ਬਿਨਾਂ ਸੋਚੇ ਸਮਝੇ ਇਹ ਗਲਤ ਕੰਮ ਕਰਦੇ ਨੇ। ਸਾਡੇ ਦੇਸ਼ ਨੂੰ ਚਾਹੀਦਾ ਵਨ ਨੇਸ਼ਨ ਵਨ ਐਜੂਕੇਸ਼ਨ, ਸਾਡੇ ਦੇਸ਼ ਨੂੰ ਚਾਹੀਦਾ one nation one health care system. ਤੁਸੀਂ ਇੱਕ ਅਮੀਰ ਆਦਮੀ ਨੂੰ ਜਿਸ ਤਰ੍ਹਾਂ ਦੀ ਸਿਹਤ ਸੇਵਾਵਾਂ ਮਿਲਦੀਆਂ, ਉਸ ਤਰ੍ਹਾਂ ਦੀਆਂ ਹਰੇਕ ਗਰੀਬ ਨੂੰ ਮਿਲਣ। ਜਿਸ ਤਰ੍ਹਾਂ ਅਮੀਰ ਬੰਦੇ ਦਾ ਬੱਚੇ ਨੂੰ ਵਧੀਆ ਐਜੂਕੇਸ਼ਨ ਮਿਲਦੀ ਹੈ, ਉਸ ਤਰ੍ਹਾਂ ਦੀ ਐਜੂਕੇਸ਼ਨ ਸਾਡੇ ਗਰੀਬਾਂ ਨੂੰ ਮਿਲੇ। ਇਹ ਕਹਿੰਦੇ ਵੀ ਇਲੈਕਸ਼ਨ 5 ਸਾਲਾਂ ਬਾਅਦ ਹੋਣਗੇ, ਸਿਰਫ ਇੱਕੋ ਵਾਰੀ ਇਲੈਕਸ਼ਨ ਆਉਣਗੇ ਤੇ ਮੁੜ ਕੇ ਤਾਂ ਲੀਡਰਾਂ ਨੇ ਦਿਸਿਆ ਨਹੀਂ ਕਰਨਾ। ਮੈਂ ਤਾਂ ਕਹਿੰਦਾ ਰੋਜ਼ ਇਲੈਕਸ਼ਨ ਹੋਣੇ ਚਾਹੀਦੇ ਆ, ਤਾਂ ਕਿ ਜਿਹੜੇ ਪੋਲੀਟੀਸ਼ੀਅਨ ਆ, ਜਿਹੜੇ ਲੀਡਰ ਆ, ਉਹ ਲੋਕਾਂ ਦੇ ਰੋਜ਼ ਹੱਥ ਜੋੜ ਕੇ ਉਹਨਾਂ ਦੇ ਅੱਗੇ ਪਿੱਛੇ ਫਿਰਨ। ਨਹੀਂ ਤਾਂ 5 ਸਾਲਾਂ ਬਾਅਦ ਆਇਆ ਕਰਨਗੇ, ਬਾਹਰ ਚੜ ਜਾਇਆ ਕਰਨਗੇ ਤਾਂ ਜਿੱਤਣ ਤੋਂ ਬਾਅਦ। ਸੋ ਇਹ ਬਿਲਕੁਲ ਗਲਤ ਹੈ। ਜਿਸ ਤਰ੍ਹਾਂ ਮੋਦੀ ਸਾਹਿਬ ਨੇ ਪਹਿਲਾਂ GST, ਪਹਿਲਾਂ ਨੋਟਬੰਦੀ ਕੀਤੀ, ਬੇੜਾ ਗਰਕ ਕਰਤਾ ਸਾਰੀ ਇਕਨੋਮੀ ਦਾ। ਫਿਰ ਇਹ GST ਲੈ ਕੇ ਆਏ, ਬੇੜਾ ਗਰਕ ਕਰਤਾ ਸਾਰੀ ਛੋਟੀ ਇੰਡਸਟਰੀ ਦਾ, ਆਮ ਸਾਰਾ ਕੁਝ ਅਡਾਨੀ ਨੂੰ ਫੜਾਤਾ। ਸੋ ਇਹ ਬਿਲਕੁਲ ਦੇਸ਼ ਦੇ ਹਿੱਤ ਦੇ ਵਿੱਚ ਨਹੀਂ ਹੈ। ਤੁਸੀਂ ਦੇਖੋਗੇ ਵੀ ਜਿੱਥੇ ਅਮਿਤ ਸ਼ਾਹ ਨੇ ਕਿਤੇ ਐਮਰਜੈਂਸੀ ਲਾਤੀ, ਜਿਹੜੀ ਸਰਕਾਰ 2 ਸਾਲਾਂ ਬਾਅਦ, 3 ਸਾਲਾਂ ਬਾਅਦ ਫਿਰ ਰਾਸ਼ਟਰਪਤੀ ਰਾਜ ਰਹੂਗਾ, ਇਲੈਕਸ਼ਨ ਨਹੀਂ ਹੋਣੇ ਉੱਥੇ। ਤੇ ਜਾਣਬੁੱਝ ਕੇ ਇਹ ਦੇਸ਼ ਦਾ ਜਿਹੜਾ ਸਾਡੇ ਸੰਘੀ ਢਾਂਚੇ ਤੇ ਵੀ ਵਾਰ ਹੈ, ਇਹ ਸਾਡੇ ਦੇਸ਼ ਦੀ ਤਾਕਤ, ਸਾਡਾ ਸੰਘੀ ਢਾਂਚਾ, ਸਾਡਾ ਫੈਡਰਲ ਸਿਸਟਮ ਹੈ, ਇਹ ਉਹਦੇ ਤੇ ਵੀ ਵਾਰ ਹੈ। ਇਹ ਸਟੇਟਾਂ ਨੂੰ ਕਮਜ਼ੋਰ ਕਰਨ ਵਾਲੀ ਗੱਲ ਹੈ। ਸੋ ਜਿਹਦੇ ਨਾਲ ਦੇਸ਼ ਕਮਜ਼ੋਰ ਹੋਏਗਾ, ਜੇ ਸਟੇਟਾਂ ਕਮਜ਼ੋਰ ਹੋਣਗੀਆਂ। ਸੋ ਇਹ ਬਿਲਕੁਲ ਨਹੀਂ ਹੋਣਾ ਚਾਹੀਦਾ। ਮੈਂ ਇਹਦਾ ਵਿਰੋਧ ਕਰਦਾ।